ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫ਼ਰੀਦ ਜੀ ਦੇ ਗੇਟ ਦੇ ਬਾਹਰ ਤਿੰਨ ਵਜੇ ਤੋਂ ਪਹਿਲਾਂ, ਯਾਨੀ ਕਿ ਦੋ ਵੱਜ ਕੇ ਪੈਂਤੀ ਮਿੰਟ ਹੋ ਚੁੱਕੇ ਨੇ, ਅੰਮ੍ਰਿਤ ਵੇਲੇ ਦਾ ਸਮਾਂ। ਅੰਮ੍ਰਿਤ ਵੇਲੇ ਤੁਹਾਨੂੰ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫ਼ਰੀਦ ਜੀ ਦੇ ਗੇਟ ਤੋਂ ਬਾਹਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਫ਼ਰੀਦ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਵਾਵਾਂਗੇ। ਅੱਜ ਦਿਨ ਸ਼ਨੀਵਾਰ ਹੈ, ਬਾਰਾਂ ਜੁਲਾਈ ਹੈ, ਦੇਸੀ ਮਹੀਨਾ ਅਠਾਈ ਹਾੜ੍ਹ ਹੈ। ਕਰੋ ਦਰਸ਼ਨ ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ ਦੇ। ਸੱਜੇ ਪਾਸੇ ਸੱਚਖੰਡ ਦੇ ਵਿੱਚ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦੇ ਫਰੀਦ ਹਾਲ ਦੇ ਗੇਟ ਤੋਂ ਬਾਹਰ ਭਰੋ ਹਾਜ਼ਰੀਆਂ, ਕਰੋ ਦਰਸ਼ਨ ਜੀ। ਖੱਬੇ ਪਾਸੇ ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ ਦੇ ਸਥਾਨ ਦੇ ਗੇਟ ਤੋਂ ਬਾਹਰ ਵੀ ਭਰੋ ਹਾਜ਼ਰੀਆਂ, ਕਰੋ ਦਰਸ਼ਨ ਜੀ। ਕੋਸ਼ਿਸ਼ ਕਰਿਓ ਅੰਮ੍ਰਿਤ ਵੇਲੇ ਜਦੋਂ ਤੁਸੀਂ ਉੱਠੋਗੇ, ਆਪਣਾ ਫੋਨ ਖੋਲ੍ਹੋਗੇ, ਫੋਨ ਚਲਾਓਗੇ, ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫ਼ਰੀਦ ਜੀ ਦੇ ਗੇਟ ਤੋਂ ਬਾਹਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਓ ਤਾਂ ਜੋ ਤੁਹਾਡਾ ਅਤੇ ਤੁਹਾਡੇ ਪਰਿਵਾਰ ਦਾ ਅਤੇ ਸਭ ਦਾ ਦਿਨ ਵਧੀਆ ਬਤੀਤ ਹੋ ਸਕੇ। ਸਾਡੇ ਵੱਲੋਂ ਵੀ ਇਹੀ ਅਰਦਾਸ ਬੇਨਤੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਫ਼ਰੀਦ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾਂ ਵਿੱਚ ਰੱਖਣ। ਰੋਜ਼ਾਨਾ ਦੀ ਤਰ੍ਹਾਂ ਸਾਢੇ ਤਿੰਨ ਵਜੇ ਗੇਟ ਖੁੱਲ੍ਹਣਗੇ, ਤਿੰਨ ਵੱਜ ਕੇ ਪੰਜਾਹ ਮਿੰਟ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ। ਤੁਹਾਨੂੰ ਪ੍ਰਕਾਸ਼ ਸਥਾਨ ਤੋਂ, ਤੁਹਾਨੂੰ ਸੱਚਖੰਡ ਸਾਹਿਬ ਤੋਂ ਪ੍ਰਕਾਸ਼ ਸਥਾਨ 'ਤੇ ਜਾਣ ਸਮੇਂ ਔਰ ਪ੍ਰਕਾਸ਼ ਹੋਣ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ। ਉਸ ਤੋਂ ਬਾਅਦ ਅੱਜ ਜੋ ਹੁਕਮਨਾਮਾ ਸਾਹਿਬ ਆਉਣਗੇ, ਉਹ ਵੀ ਤੁਹਾਨੂੰ ਸਰਵਣ ਕਰਵਾਵਾਂਗੇ। ਤੁਸੀਂ ਇੱਕ ਵਾਰੀ ਜ਼ਰੂਰ ਕੋਸ਼ਿਸ਼ ਕਰਿਓ, ਅੰਮ੍ਰਿਤ ਵੇਲੇ ਜਦੋਂ ਉੱਠੋਗੇ, ਆਪਣਾ ਫੋਨ ਖੋਲ੍ਹੋਗੇ, ਫੋਨ ਚਲਾਓਗੇ, ਫੋਨ ਰਾਹੀਂ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫ਼ਰੀਦ ਜੀ ਦੇ ਗੇਟ ਤੋਂ ਬਾਹਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਓ ਤਾਂ ਜੋ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਤੇ ਸਭ ਦਾ ਦਿਨ ਵਧੀਆ ਬਤੀਤ ਹੋ ਸਕੇ। ਸਾਡੇ ਵੱਲੋਂ ਵੀ ਇਹੀ ਅਰਦਾਸ ਬੇਨਤੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਫ਼ਰੀਦ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।